ਫਿਰੋਜ਼ਪੁਰ ਮੋਗਾ ਰੋਡ ਤੇ ਆ, ਜਿੱਥੇ ਰੋਡ ਦੇ ਉੱਪਰ ਪਿਛਲੇ ਡੇਢ ਦੋ ਘੰਟਿਆਂ ਤੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਲਾਸ਼ ਨੂੰ ਰੋਡ ਤੇ ਰੱਖ ਕੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਦੋਵੇਂ ਪਾਸਿਓਂ ਜਿਹੜੀ ਰੋਡ ਆ, ਫਿਰੋਜ਼ਪੁਰ ਵਾਲਾ ਪਾਸਾ ਇਹ, ਇਸ ਪਾਸਿਓਂ ਵੀ ਜਿਹੜੀ ਇਹ ਰੋਡ ਅ, ਬਿਲਕੁਲ ਅ, ਬੰਦ ਆ ਔਰ ਦੂਜੇ ਪਾਸੇ ਮੋਗੇ ਵਾਲਾ ਪਾਸਾ ਹੈ, ਇਧਰਲੇ ਪਾਸੇ ਵੀ ਰੋਡ ਬਿਲਕੁਲ ਜਿਹੜੀ ਆ ਪੂਰੀ ਤਰੀਕੇ ਨਾਲ ਜਿਹੜੀ ਅ, ਬੰਦ ਕਰਕੇ ਜਿਹੜਾ ਪ੍ਰਦਰਸ਼ਨ ਆ ਉਹ ਕੀਤਾ ਜਾ ਰਿਹਾ। ਕੀ ਗੱਲਬਾਤ ਆ, ਕੀ ਪੂਰਾ ਅ, ਮਸਲਾ ਹੈਗਾ, ਇਸ ਵਿਸ਼ੇ ਤੇ ਪੂਰੀ ਗੱਲ ਕਰਦੇ। ਬਾਈ ਜੀ, ਕਿਉਂ ਰੋਡ ਨੂੰ ਬੰਦ ਕੀਤਾ, ਕੀ ਕਾਰਨ ਹੈਗਾ ਪੂਰਾ ਜੀ?
ਬੜੀ ਤਰਾਸਦੀ ਹੈ ਜੀ ਪੰਜਾਬ ਦੀ ਬਣ ਗਈ ਜਿਹੜੀ ਵੀ ਹਾਲਾਤ ਇਹੋ ਜਿਹੇ ਬਣ ਗਏ, ਜਵਾਨ ਪੁੱਤ ਨਹਿਰ 'ਚ ਛਾਲ ਮਾਰ ਕੇ ਸੁਸਾਈਡ ਕਰ ਗਿਆ, ਸੁਸਾਈਡ ਨੋਟ ਲਿਖਤਾ। ਸੁਸਾਈਡ ਨੋਟ ਦੇ ਉੱਤੇ ਦੋ ਬੰਦੇ ਜਿਹੜੇ ਆ ਜਿਨ੍ਹਾਂ ਦੇ ਦੁੱਖੋਂ ਮੁੰਡਾ ਜਿਹਨੇ ਸੁਸਾਈਡ ਕੀਤਾ ਉਹਨਾਂ ਦਾ ਨਾਂ ਜਿਹੜਾ ਉਹ ਲਿਖ ਗਿਆ, ਆਪਦੇ ਸਾਈਨ ਕਰ ਗਿਆ। ਜਿਹੜੀਆਂ ਸਾਰੀਆਂ ਗੱਲਾਂ ਸੀ ਉਹ ਸਾਰੀਆਂ ਗੱਲਾਂ ਵਿੱਚ ਲਿਖ ਗਿਆ ਵੀ ਆਹ ਮੇਰਾ ਪੈਸਿਆਂ ਦਾ ਲੈਣ ਦੇਣ ਦਾ ਡਿਸਪਿਊਟ ਆ। ਹੈਰਾਨਗੀ ਹੈ ਜੀ, ਵੇਖੋ ਸੱਤ ਦਿਨ ਹੋ ਗਏ ਆ ਮੁੰਡੇ ਨੂੰ, ਅੱਠ ਦਿਨ ਛਾਲ ਮਾਰੀ ਨਹਿਰ ਦੇ ਵਿੱਚ। ਪਰਿਵਾਰ ਨੇ ਸਾਰੇ ਨੇ ਸੱਜਣਾ ਮਿੱਤਰਾਂ ਦੇ ਨਾਲ ਜਾ ਕੇ ਉਹ ਲਾਸ਼ ਜਿਹੜੀ ਆ ਸੱਤਾਂ ਦਿਨਾਂ ਪਿੱਛੋਂ ਲੱਭੀ ਆ। ਕੱਲ੍ਹ ਦੋ ਵਜੇ ਲਾਸ਼ ਜਿਹੜੀ ਆ ਉਹ ਮੁਕਤਸਰ ਏਰੀਏ ਦੇ ਵਿੱਚੋਂ ਮਿਲੀ ਤੇ ਅਸੀਂ ਪੁਲਿਸ ਨਾਲ ਐਸਐਚਓ ਨਾਲ ਗੱਲ ਕੀਤੀ, ਉਹਨੂੰ ਕਿਹਾ ਵੀ ਭਾਈ ਲਾਸ਼ ਸਾਡੀ ਮਿਲ ਗਈ ਆ ਤੇ ਤੂੰ ਨਾਲ ਕੋਈ ਸਾਡੇ ਬੰਦੇ ਭੇਜ, ਤੇ ਬੰਦੇ ਭੇਜ ਕੇ ਉਹ ਲਾਸ਼ ਨੂੰ ਆਪਾਂ ਇੱਥੇ ਲਿਆਈਏ, ਮੋਰਚਰੀ 'ਚ ਲਾਈਏ। ਸਾਨੂੰ ਆਂਹਦਾ ਜੀ ਤੁਸੀਂ ਐਂ ਕਰੋ ਲਾਸ਼ ਆਪ ਲਿਓ। ਅਸੀਂ ਉਹਨੂੰ ਕਿਹਾ ਵੀ ਯਾਰ ਆਪ ਕਿਵੇਂ ਲਾਈਏ, ਸਰਕਾਰੀ ਕੰਮ ਆ ਤੇਰਾ, ਮੁੰਡੇ ਨੇ ਸੁਸਾਈਡ ਕੀਤਾ, ਚਲੋ ਸਾਡੇ ਨਾਲ ਬੰਦੇ ਭੇਜੇ। ਟਾਲ ਮਟੋਲ ਕੀਤੀ ਜੀ, ਰਾਤ ਨੂੰ ਨੌ ਵਜੇ ਅਸੀਂ ਜਥੇਬੰਦੀ ਦੇ ਦਬਾਅ ਨਾਲ ਜਿਹੜਾ ਉਹ ਪਰਚਾ ਦਰਜ ਕਰਾਇਆ। ਹੁਣ ਅਸੀਂ ਸਵੇਰ ਦਾ ਕੱਲ੍ਹ ਹੀ ਇਹਨਾਂ ਨੂੰ ਕਹਿ ਗਏ ਹਾਂ ਵੀ ਤੁਸੀਂ ਬੰਦੇ ਅਰੈਸਟ ਕਰੋ ਜਿਹੜੇ ਬੰਦੇ ਵਿੱਚ ਨਾਮਜ਼ਦ ਕੀਤੇ ਆ। ਕੱਲ੍ਹ ਰਾਤ ਸਾਰੀ ਲੰਘ ਗਈ ਜੀ, ਅੱਜ ਸਾਰਾ ਦਿਨ ਲੰਘ ਗਿਆ। ਅੱਜ ਸਾਡੇ ਜਥੇਬੰਦੀ ਜਾਂ ਪਰਿਵਾਰ ਦੇ ਮੈਂਬਰ ਸਾਰੇ ਸੁਬਾਹ ਦੇ ਇੱਥੇ ਬੈਠੇ ਥਾਣੇ ਦੇ ਅੱਗੇ, ਧਰਨਾ ਨਹੀਂ ਲਾਇਆ। ਇਹਨਾਂ ਨੂੰ ਇਹ ਗੱਲ ਕਹੀ ਸੀ, ਅਲਟੀਮੇਟਮ ਦਿੱਤਾ, ਸੀਆਈਡੀ ਨਾਲ ਗੱਲ ਕੀਤੀ ਇੱਥੇ ਫਿਰੋਜ਼ਪੁਰ ਦੀ ਨਾਲ, ਉਹਨਾਂ ਨੂੰ ਇਹ ਗੱਲ ਕਹੀ ਵੀ ਭਾਈ ਚਾਰ ਵਜੇ ਅਸੀਂ ਰੋਡ ਬੰਦ ਕਰਾਂਗੇ, ਤੁਸੀਂ ਬੰਦੇ ਫੜੋ। ਪਰ ਨਹੀਂ, ਪਤਾ ਨਹੀਂ ਕੀ ਹਾਲਾਤ ਬਣ ਗਏ ਆ। ਮੈਂ ਨਾ ਜੀ ਪ੍ਰਸ਼ਾਸਨ ਦਾ ਇਹੋ ਜਿਹੀ ਗੱਲ ਬਣ ਗਈ ਵੀ ਨੌਜਵਾਨ ਪੁੱਤ ਮਰਿਆ ਤਾਂ ਯਾਰ ਟਾਲ ਮਟੋਲ ਕਰੀ ਜਾਂਦੇ ਆ।
ਇਹ ਮਸਲਾ ਮਸਲਾ ਜਿਹੜਾ ਨੌਜਵਾਨ ਸੀ ਕਿਹੜੇ ਪਿੰਡ ਦਾ ਸੀਗਾ ਔਰ ਜਿਹੜੇ ਲੋਕਾਂ ਨਾਲ ਡਿਸਪਿਊਟ ਸੀ ਉਹ ਕਿਹੜੇ ਪਿੰਡ ਦੇ ਸੀ?
ਇਹ ਤਾਂ ਇਹਦਾ ਮੁੰਡੇ ਦਾ ਪਿੰਡ ਸੀ ਜੀ ਬਦਨੀ ਜੈਮਲ ਸਿੰਘ ਵਾਲੀ, ਤੇ ਇੱਕ ਤਾਂ ਫਿਰੋਜ਼ਪੁਰ ਦਾ ਜੀ, ਇੱਕ ਇੱਥੇ ਨਾਲ ਹੀ ਬਸਤੀ ਕੋਈ ਮਤਲਬ ਤਹਿਸੀਲਦਾਰ ਵਾਲੀ ਬਸਤੀ ਵੱਜਦੀ ਆ ਮਲਵਾਲ, ਉਹ ਉੱਥੋਂ ਦਾ ਪਰਿਵਾਰ ਸੀ, ਉਹਨਾਂ ਨਾਲ ਡਿਸਪਿਊਟ ਸੀ। ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ, ਸਾਡੇ ਤੇ ਇਲਜ਼ਾਮ ਲਾਉਂਦੇ ਫਿਰ ਵੀ ਜਥੇਬੰਦੀਆਂ ਲੋਕਾਂ ਦੇ ਰਾਹ ਰੋਕਦੀਆਂ, ਲੋਕ ਖਰਾਬ ਹੁੰਦੇ। ਯਾਰ ਕੀ ਕਰੀਏ ਯਾਰ, ਨੌਜਵਾਨ ਪੁੱਤ ਮਰਿਆ ਪਿਆ, ਅੱਜ ਲਾਸ਼ ਰੱਖ ਕੇ ਯਾਰ ਤੇ ਸੜਕ ਤੇ ਬੈਠੇ ਆ। ਜਿਹੜੇ ਬੰਦਿਆਂ ਦੇ ਦੁੱਖੋਂ ਮਰਿਆ ਉਹ ਬੰਦੇ ਫੜਾਉਣ ਵਾਸਤੇ ਸਾਨੂੰ ਸੜਕ ਤੇ ਬਹਿਣਾ ਪਿਆ। ਕੀ ਜ਼ਿੰਮੇਵਾਰੀ ਨਹੀਂ ਬਣਦੀ ਪ੍ਰਸ਼ਾਸਨ ਦੀ?
ਆਇਆ ਕੋਈ ਇੱਥੇ ਹੁਣ ਕੋਈ ਵੱਡੇ ਅਧਿਕਾਰੀ ਕੁਛ? ਕਿੰਨਾ ਸਮਾਂ ਕਿੰਨਾ ਹੋ ਗਿਆ ਧਰਨੇ ਨੂੰ ਇਸ ਨੂੰ?
ਸਮਾਂ ਤਾਂ ਇਸ ਨੂੰ ਹੀ ਚਾਰ ਵਜੇ ਦਾ ਲੱਗਾ ਤੇ ਹੁਣ ਤੁਸੀਂ ਟਾਈਮ ਵੇਖ ਲਓ। ਹੁਣ ਡੀਐਸਪੀ ਡੀ ਆਇਆ ਫਤਿਹ ਬਰਾੜ, ਉਹਨਾਂ ਨੇ ਸਾਡੇ ਨਾਲ ਇਹ ਗੱਲ ਕੀਤੀ, ਸਾਨੂੰ ਵਿਸ਼ਵਾਸ ਉਹਨਾਂ ਦਵਾਇਆ। ਹੁਣ ਪਰਿਵਾਰ ਨਾਲ ਗੱਲ ਕਰਦੇ ਆ, ਜਥੇਬੰਦੀ ਨਾਲ ਰਾਏ ਕਰਕੇ ਜਿਹੋ ਜਿਹਾ ਕੋਈ ਅਗਲਾ ਫੈਸਲਾ ਹੋਇਆ ਉਹਨੂੰ ਲਾਗੂ ਕਰਾਂਗੇ ਜੀ।
ਪਰਚਾ ਦਰਜ ਕੀਤਾ ਕਿ ਨਹੀਂ ਕੀਤਾ?
ਪਰਚਾ ਦਰਜ ਤਾਂ ਕੱਲ੍ਹ ਕਰਾਇਆ ਜੀ ਰਾਤ ਨੂੰ ਨੌ ਵਜੇ, ਉਹ ਵੀ ਮਤਲਬ ਪੂਰਾ ਅਸੀਂ ਜ਼ੋਰ ਪਾ ਕੇ ਪਰਚਾ ਦਰਜ ਕਰਾਇਆ। ਆਪਦੀ ਆਪ ਇਹਨਾਂ ਨੇ ਆਪ ਦਾ ਕੋਈ ਫਰਜ਼ ਨਹੀਂ ਸਮਝਿਆ। ਫਿਰ ਵੇਖੋ ਹੋਰ ਗੱਲ ਕੀਤੀ, ਜਦੋਂ ਪਰਚਾ ਦਰਜ ਕਰਦੇ ਸਾਨੂੰ ਕਹਿੰਦਾ ਯਾਰ ਵੀ ਜਿਹੜਾ ਸੁਸਾਈਡ ਨੋਟ ਆ ਇਹਨੂੰ ਵਿੱਚ ਆਪਾਂ ਲਾਉਣਾ ਨਹੀਂ ਗਾ। ਮੈਂ ਕਿਹਾ ਯਾਰ ਵੀ ਸੁਸਾਈਡ ਨੋਟ ਦੇ ਬਿਹਾਫ ਤੇ ਤਾਂ ਪਰਚਾ ਦਰਜ ਹੋਣਾ, ਉਹ ਜਿਸ ਪਰਚੇ ਦੀ ਕੀ ਵੈਲਿਊ ਆ? ਮਤਲਬ ਪਤਾ ਨਹੀਂ ਕਹਾਣੀ ਕਿੱਧਰ ਨੂੰ ਜਾ ਰਹੀ ਆ ਪੰਜਾਬ ਦੀ। ਕੁਛ ਨਾ ਕੁਛ ਤਾਂ ਯਾਰ ਜ਼ਮੀਰ ਦੀ ਆਵਾਜ਼ ਸੁਣਨੀ ਚਾਹੀਦੀ ਪ੍ਰਸ਼ਾਸਨ ਨੂੰ ਯਾਰ, ਕਿਸੇ ਦੇ ਨੌਜਵਾਨ ਪੁੱਤ ਦੀ ਮੌਤ ਆ, ਉਹਦੇ ਤਾਂ ਯਾਰ ਇਹਨਾਂ ਨੂੰ ਮਤਲਬ ਉੱਠ ਕੇ ਖੜੇ ਹੋਣਾ ਚਾਹੀਦਾ। ਜਿਹੜੇ ਕੋਈ ਦੋਸ਼ੀ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਅਸੀਂ ਤਾਂ ਇਹ ਮੰਗ ਕਰਦੇ ਹਾਂ।
ਹੁਣ ਹੁਣ ਪ੍ਰਸ਼ਾਸਨ ਨੂੰ ਲੱਗਿਆ ਨਹੀਂ, ਇੰਨਾ ਸੋਚਣਾ ਨਹੀਂ ਚਾਹੀਦਾ ਸੀ ਪ੍ਰਸ਼ਾਸਨ ਨੂੰ ਵੀ ਕਈ ਘੰਟਿਆਂ ਤੋਂ ਇੱਕ ਤਾਂ ਰੋਡ ਬੰਦ ਹੋ ਗਿਆ, ਤੁਹਾਨੂੰ ਤਾਂ ਪਰੇਸ਼ਾਨ ਕਰ ਹੀ ਕਰ ਰਹੇ ਨੇ, ਤੁਹਾਨੂੰ ਤਾਂ ਇਨਸਾਫ ਨਹੀਂ ਦੇ ਰਹੇ, ਤੇ ਲੋਕ ਵੀ ਜਿਹੜੇ ਨੇ ਉਹ ਵੀ ਕਿਤੇ ਨਾ ਕਿਤੇ ਖੱਜਲ ਹੋਈ ਜਾਂਦੇ ਨੇ।
ਮੈਂ ਨਾ ਜੀ
ਪ੍ਰਸ਼ਾਸਨ ਨੂੰ ਲੱਗਦਾ ਸੀ ਧਰਨਾ ਲਾਉਣ ਤੋਂ ਪਹਿਲਾਂ ਹੀ ਇਹਦਾ ਹੱਲ ਕਰ ਦੇਣਾ ਚਾਹੀਦਾ।
ਵੇਖੋ ਜੀ, ਜੇ ਤਾਂ ਪ੍ਰਸ਼ਾਸਨ ਜਾਗਦਾ ਹੁੰਦਾ ਤੇ ਫਿਰ ਤਾਂ ਜਦੋਂ ਕੱਲ੍ਹ ਦਾ ਐਫ ਆਈ ਆਰ ਦਰਜ ਹੁੰਦੀ, ਰਾਤ ਨੂੰ ਉਹਨਾਂ ਦੇ ਕੋਈ ਰੇਡ ਮਾਰਦੇ। ਅੱਛਾ, ਇੱਕ ਹੋਰ ਗੱਲ ਕਰਦੇ ਸਾਨੂੰ ਉਹਦੇ ਵੀ ਤੁਸੀਂ ਪਤਾ ਕਰੋ ਯਾਰ, ਸਾਡੇ ਤਾਂ ਘਰ ਦੇ ਵਿੱਚ ਪੁੱਤ ਦੀ ਲਾਸ਼ ਪਈ ਆ, ਅਸੀਂ ਕਿੱਥੋਂ ਪਤਾ ਕਰੀਏ? ਤੁਹਾਡਾ ਕੰਮ ਆ, ਤੁਹਾਡੇ ਸੋਰਸ ਆ, ਤੁਸੀਂ ਆਪਦੇ ਸੋਰਸਾਂ ਦੇ ਥਰੂ ਬੰਦੇ ਫੜੋ, ਕੋਈ ਲੋਕੇਸ਼ਨ ਲਾਓ ਕਿਸੇ ਦੀ, ਬੰਦੇ ਫੜੋ। ਅੱਜ ਵੇਖੋ ਲੰਮੀਆਂ ਲਾਈਨਾਂ ਲੱਗੀਆਂ ਜੀ, ਸ਼ਾਮ ਦਾ ਟਾਈਮ ਆ, ਕਿਸੇ ਨੇ ਕਿਤੇ ਫਾਜ਼ਿਲਕਾ ਜਾਣਾ, ਕਿਸੇ ਨੇ ਗੰਗਾ ਨਗਰ, ਕਿਸੇ ਨੇ ਰਾਜਸਥਾਨ, ਕਿਸੇ ਨੇ ਇੱਧਰ ਲੁਧਿਆਣੇ ਜਾਣਾ। ਅੱਛਾ, ਇਹਨਾਂ ਦੀ ਯਾਰ ਪ੍ਰਸ਼ਾਸਨ ਦੀ ਜਿਹੜੀ ਅਣਗਹਿਲੀ ਆ, ਉਹਦੇ ਨਾਲ ਸਾਰੇ ਲੋਕ ਖਰਾਬ ਹੋਏ। ਅਸੀਂ ਤਾਂ ਚਲੋ ਖਰਾਬ, ਸਾਡੀ ਤਾਂ ਮਜਬੂਰੀ ਆ, ਤੇ ਲੋਕਾਂ ਨੂੰ ਜਾਣ ਬੁੱਝ ਕੇ ਖਰਾਬ ਕੀਤਾ ਜੀ ਪ੍ਰਸ਼ਾਸਨ ਨੇ ਕੀਤਾ।
ਹੂੰ ਬਿਲਕੁਲ। ਸਮੰਦਰ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਵਿਸ਼ੇ ਤੇ? ਬੜਾ ਚਿੰਤਾ ਦਾ ਵਿਸ਼ਾ ਹੈ ਕਿ ਅੱਜ ਰੋਡ ਤੇ ਬਹਿਣਾ ਪੈ ਰਿਹਾ।
ਨਹੀਂ, ਸਾਨੂੰ ਤਾਂ ਬੜੀ ਚਿੰਤਾ ਜੀ। ਸਾਨੂੰ ਜਿਹੜੇ ਕਾਤਲ ਆ ਨਾ ਜਿਹੜੇ ਸਾ- ਸਾਡੇ ਬੇਟੇ ਦੇ, ਉਹਨਾਂ ਤੇ ਘੱਟ, ਸਾਨੂੰ ਪੁਲਿਸ ਤੇ ਬਹੁਤ ਜ਼ਿਆਦਾ ਯਾਰ ਵੀ ਸੱਤ ਦਿਨ ਹੋ ਗਏ ਆ, ਸਾਰਾ ਪਰਿਵਾਰ ਜਿਹੜਾ ਉਲਝਿਆ ਪਿਆ ਨੀਂਦਰੇ ਦੇ ਵਿੱਚ ਹੈ। ਤੇ ਕੱਲ ਦੀ ਡੈੱਡ ਬੋਡੀ ਮਿਲੀ ਹੈ ਤੇ ਕੱਲ ਡੈੱਡ ਬੋਡੀ ਮਿਲਣ ਤੇ ਵੀ ਸਾਡੇ ਨਾਲ ਜਾਣ ਨੂੰ ਤਿਆਰ ਨਹੀਂ ਸੀ। ਤੇ ਰਾਤ ਵੀ ਅਸੀਂ ਉੱਚ ਅਫਸਰਾਂ ਨੂੰ ਮਿਲ ਕੇ ਫਿਰ ਪਰਚਾ ਕਰਾਇਆ। ਰਾਤ ਵੀ ਇਹਨਾਂ ਨੂੰ ਬੇਨਤੀ ਕਰਕੇ ਗਏ ਆ ਵੀ ਯਾਰ ਵੀ ਸਾਨੂੰ ਵੇਖੋ ਖਰਾਬ ਨਾ ਕਰਿਓ, ਸਾਨੂੰ ਮਜਬੂਰ ਨਾ ਕਰਿਓ ਸੜਕ ਰੋਕਣ ਵਾਸਤੇ, ਤੇ ਸਾਡੇ ਅਹ, ਵੀ ਬੰਦੇ ਫੜ ਲਿਓ। ਸਵੇਰੇ ਅਸੀਂ ਆਏ ਆ, ਆ ਕੇ ਸਾਡੇ ਆਂਦੇ ਅਸੀਂ ਤੁਹਾਡੇ ਕਹਿਣ ਤੇ ਗਏ ਆ। ਕੀ ਗੱਲ, ਇਹਨਾਂ ਦਾ ਆਪਦਾ ਇਹਨਾਂ ਦਾ ਫਰਜ਼ ਨਹੀਂ ਬਣਦਾ ਜਾਣ ਦਾ? ਫਿਰ ਅਸੀਂ ਸਵੇਰੇ ਨੌਂ ਵਜੇ ਦਾ ਇਹਨਾਂ ਨੂੰ ਅਲਟੀਮੇਟਮ ਦਿੱਤਾ ਵੀ ਅਸੀਂ ਚਾਰ ਵਜੇ ਰੋਡ ਬੰਦ ਕਰਾਂਗੇ ਜੇਕਰ ਸਾਡੇ ਬੰਦੇ ਨਾ ਫੜੇ, ਪਰ ਇਹਨਾਂ ਨੇ ਯਾਰ ਪਰਵਾਹ ਹੀ ਨਹੀਂ ਕੀਤੀ।
ਹੂੰ ਇਹ ਮੁੰਡਾ ਕੰਮ ਕੀ ਕਰਦਾ ਸੀ ਜਿਹੜਾ ਜਿਹਦੀ ਮੌਤ ਹੋਈ ਆ, ਜਾਂ ਔਰ ਕਿੰਨੀ ਕੁ ਉਮਰ ਸੀ?
ਖੇ- ਖੇਤੀਬਾੜੀ ਕਰਦਾ ਸੀਗਾ ਜੀ ਆਪਣਾ, ਅ, ਅ, ਖੇਤੀਬਾੜੀ ਨਾਲ ਪ੍ਰਾਪਰਟੀ ਦਾ ਕੰਮ ਕਰਦਾ ਸੀਗਾ।
ਨਾਲ।
ਜ਼ਮੀਨ ਲੈ ਲਓ, ਚੌਂਤੀ ਸਾਲ ਦੀ ਏਜ ਸੀਗੀ ਬੇਟੇ ਦੀ।
ਅੱਛਾ, ਕਿੰਨੀ ਕੁ ਉਮਰ ਸੀ ਇਸ ਦੀ?
ਹਾਂ ਹਾਂਜੀ ਜੀ, ਵਿਆਹ ਸੀਗਾ, ਇੱਕ ਬੇਟਾ ਹੈਗਾ।
ਅੱਛਾ, ਵਿਆਹਿਆ ਹੋਇਆ ਸੀਗਾ?
ਤੇ ਹਾਂਜੀ,
ਇਹ ਕੁਝ ਲਿਖਿਆ ਉਹਨੇ ਵਿੱਚ ਉਸਦੇ ਵੀ ਕਿੰਨੇ ਕੁ ਟਾਈਮ ਤੋਂ ਡਿਸਪਿਊਟ ਉਹਦਾ ਚੱਲਦਾ ਸੀ, ਪੈਸਿਆਂ ਦਾ ਲੈਣ ਦੇਣ ਚੱਲਦਾ ਸੀ, ਇਹ ਕੁਝ ਉਹਦੇ 'ਚ ਕਲੀਅਰ ਲਿਖਿਆ?
ਇਹ ਘਰੇ ਆਉਂਦੇ ਰਹੇ ਜੀ, ਇਹਦਾ ਮਾਂ ਪਿਓ ਨੂੰ ਵੀ ਅ, ਦੌਕੇ ਦੁੱਕੇ ਮਾਰਦੇ ਰਹੇ ਆ ਕੇ।
ਅੱਛਾ।
ਤੇ ਇਹਨੇ ਬੇਟੇ ਨੇ ਵੀ ਇਹਨਾਂ ਨੂੰ ਫੋਨ ਫਾਨ ਕੀਤਾ ਵੀ ਜੇ ਤੁਸੀਂ ਸਾਡੇ ਮੇਰੇ ਨਾਲ ਨਾ ਕਲੀਅਰ ਹਿਸਾਬ ਕੀਤਾ ਤੇ ਮੈਂ ਅ, ਆਤਮ ਹੱਤਿਆ ਕਰ ਲੈਣੀ ਹੈ। ਉਹ ਅੱਗੋਂ ਬੋਲੇ ਆ ਵੀ ਤੂੰ ਕੱਲ ਕਰਦਾ ਤੇ ਅੱਜ ਹੀ ਕਰ ਲੈ।
ਹੂੰ ਘਰੇ ਬੋਲ ਕੇ ਗਏ।
ਦੋਨੇ ਜਣੇ ਇਹ ਸ਼ਬਦ ਉਹਨਾਂ ਨੂੰ ਬੋਲੇ ਆ ਵੀ ਜਾਂ ਹਾਂਜੀ ਹਾਂਜੀ ਘਰੇ ਬੋਲ ਕੇ ਗਏ ਆ। ਤੇ ਅ, ਮੁੜ ਕੇ ਜਦੋਂ ਉਹਨੇ ਨਹਿਰ ਛਾਲ ਮਾਰਤੀ, ਉਹ ਤੋਂ ਬਾਅਦ ਫਿਰ ਆਏ ਆ ਵੀ ਆਪਣਾ ਹਰਵਿੰਦਰ ਕਿੱਥੇ ਹੈਗਾ।
ਹੂੰ
ਫਿਰ ਉਹਨੇ ਡੈਡੀ ਨੇ ਆਖਿਆ ਵੀ ਤੁਸੀਂ ਸਾਡਾ ਬੇਟੇ ਨੂੰ ਮਾਰ ਕੇ ਤੇ ਹੁਣ ਤੁਸੀਂ ਸਾਡੇ ਕੋਲੇ ਘਰੇ ਆ ਗਏ ਆ।
ਹੂੰ ਹੂੰ ਹੂੰ
ਤੇ ਅਸੀਂ ਤਾਂ ਹੁਣ ਉੱਚ ਅਧਿਕਾਰੀਆਂ ਤੋਂ ਮੰਗ ਕਰਦੇ ਆ ਵੀ ਛੇਤੀ ਤੋਂ ਛੇਤੀ ਜਿਹੜੇ।
ਮੰਗ ਤੁਹਾਡੀ ਹੁਣ ਕੀ ਆ ਲਾਸਟ ਤੇ? ਮੰਨ ਲਓ ਵੇਖੋ ਧਰਨਾ ਤਾਂ ਆਪਾਂ ਕਲੋਜ਼ ਕਰਨਾ, ਇੱਥੇ ਕੀ ਮੰਗ ਆ ਤੁਹਾਡੀ ਹੁਣ?
ਮੰਗ ਦਾ ਵੇਖੋ, ਸਾਡੀ ਕੋਈ ਨਹੀਂ ਜਾਇਜ਼ ਮੰਗ ਆ ਵੀ ਜਿਹੜੇ ਬੰਦਿਆਂ ਦਾ ਗੁਨਾਹ ਉਹਨਾਂ ਨੂੰ ਅਰੈਸਟ ਕਰੋ। ਹੋਰ ਅਸੀਂ ਦੱਸੋ ਕੀ ਮੰਗਦੇ ਆ ਜੀ? ਮਤਲਬ ਜਿਹੜੇ ਬੰਦਿਆਂ ਦੇ ਦੁੱਖੋਂ ਸਾਡਾ ਉਹ ਬੱਚਾ ਮਰਿਆ, ਉਹਨਾਂ ਬੰਦਿਆਂ ਨੂੰ ਅਰੈਸਟ ਕਰਕੇ ਜੇਲ੍ਹ ਦੇ ਵਿੱਚ ਕਰੋ। ਹੋਰ ਹੋਰ ਸਾਡੀ ਕੀ ਮੰਗ ਹੈ ਜੀ? ਅਸੀਂ ਤਾਂ ਇਨਸਾਫ ਦੀ ਮੰਗ ਲੈ ਕੇ ਇੱਥੇ ਬੈਠੇ।
ਤਾਂ ਬਿਲਕੁਲ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਵੀ ਸੁਣਿਆ ਕਹਿੰਦੇ ਨੇ ਵੀ ਆਏ ਨੇ, ਪਰ ਹਜੇ ਤੱਕ ਗੱਲ ਸਾਡੀ ਤਾਂ ਨਹੀਂ ਹੋ ਪਾਈ, ਲੇਕਿਨ ਵਿਸ਼ਵਾਸ ਇਹਨਾਂ ਨੂੰ ਦਵਾ ਪਾਉਂਦੇ ਨੇ, ਨਹੀਂ ਦਵਾ ਪਾਉਂਦੇ ਵਿਸ਼ਵਾਸ, ਉਹ ਆਉਣ ਵਾਲੇ ਸਮੇਂ ਦੇ ਉੱਪਰ ਨਿਰਭਰ ਆ। ਪਰ ਫਿਲਹਾਲ ਫਿਲਹਾਲ ਦੀ ਘੜੀ ਦੇਖਦੇ ਹਾਂ ਕੀ ਕੁਝ ਰਿਜ਼ਲਟ ਨਿਕਲ ਕੇ ਸਾਹਮਣੇ ਆਉਂਦਾ। ਪਰ ਵੱਡੀ ਗੱਲ ਆ ਕਿ ਜਿਹੜਾ ਇਹ ਪ੍ਰਦਰਸ਼ਨ ਆ, ਇਹ ਜਿਹੜਾ ਧਰਨਾ ਹੈ, ਇਹ ਇਉਂ ਦੀ ਤਿਉਂ ਜਿਹੜਾ ਲੱਗਿਆ ਹੋਇਆ, ਰੋਡ ਦੋਨੇ ਪਾਸਿਓਂ ਬੰਦ ਆ, ਲੋਕ ਵੀ ਖੱਜਲ ਹੁੰਦੇ ਦਿਖਾਈ ਦੇ ਰਿਹਾ। ਔਰ ਦੂਜੇ ਪਾਸੇ ਡੇਢ ਦੋ ਘੰਟਿਆਂ ਤੋਂ ਜਿਹੜੀ ਆ ਉਹ ਰੋਡ ਜਿਹੜੀ ਆ ਉਹ ਬੰਦ ਪਈ ਆ, ਔਰ ਦੂਜੇ ਪਾਸੇ ਇਹਨਾਂ ਦੇ ਵੱਲੋਂ ਸਟੇਜ ਲਾ ਕੇ। ਆਓ ਸਰ, ਤਾਰ ਛੋਟੀ ਆ ਥੋੜੀ ਜਿਹੀ, ਤਾਰ ਛੋਟੀ ਆ ਜੀ।
ਬਹੁਤ ਹੀ ਸਤਿਕਾਰਯੋਗ ਭਰਾਵੋ, ਅੱਜ ਆਪਾਂ ਚਾਰ ਵਜੇ ਤੋਂ ਲੈ ਕੇ ਜਿਹੜਾ ਇਹ ਧਰਨਾ ਲਾਇਆ, ਅਸੀਂ ਬੜੀ ਮਜਬੂਰੀ ਦੇ ਵਿੱਚ ਡਿਪਟੀ ਸਾਹਿਬ ਇਹ ਧਰਨਾ ਲਾਇਆ, ਕਿਉਂਕਿ ਸਾਡਾ ਚੌਂਤੀ ਸਾਲ ਦਾ ਜਿਹੜਾ ਬੱਚਾ ਸੀ ਉਹਦੀ ਡੈਥ ਹੋ ਗਈ। ਸੱਤ ਦਿਨ ਪਰਿਵਾਰ ਜਿਹੜਾ ਉਹ ਨਹਿਰਾਂ ਦੇ ਉੱਤੇ ਤੁਰਿਆ ਫਿਰਦਾ ਰਿਹਾ। ਜਦੋਂ ਡੈੱਡ ਬੋਡੀ ਮਿਲੀ ਤੇ ਤੁਹਾਡੇ ਨਾਲ ਅੱਗੇ ਡਿਸਕਸ ਹੋਈ ਆ ਵੀ ਪਰਚਾ ਵੀ ਜਿਹੜਾ ਦਰਜਾ ਉਹ ਕੱਲ੍ਹ ਨੌ ਵਜੇ ਹੋਇਆ ਸ਼ਾਮੀ। ਸਾਰਾ ਪਰਿਵਾਰ ਜਿਹੜਾ ਬੜਾ ਦੁਖੀ ਆ, ਸਾਰੇ ਰਿਸ਼ਤੇਦਾਰ ਦੁਖੀ ਆ। ਅੱਜ ਸਵੇਰ ਦਾ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹੀ ਸੀ ਵੀ ਚਾਰ ਵਜੇ ਅਸੀਂ ਰੋਡ ਬੰਦ ਕਰਾਂਗੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕੋਈ ਲੋਕ ਖਿਲਾਫ ਹੋਣ। ਸਾਡਾ ਵੀ ਅਲਟੀਮੇਟਮ ਸੀ ਵੀ ਚਲੋ ਬੰਦੇ ਫੜਨੇ ਆ, ਬੰਦੇ ਫੜ ਕੇ ਜੇ ਅੰਦਰ ਹੋ ਗਏ ਤਾਂ ਗੱਲ ਨਿਬੜ ਗਈ, ਚਲੋ ਅਸੀਂ ਉਹਦਾ ਸੰਸਕਾਰ ਕਰ ਦਿਆਂਗੇ। ਹੁਣ ਸਾਨੂੰ ਡਿਪਟੀ ਸਾਹਿਬ ਫਤਿਹ ਬਰਾੜ ਜੀ ਇਹਨਾਂ ਨੇ ਆ ਕੇ ਵਿਸ਼ਵਾਸ ਦਿਵਾਇਆ ਵੀ ਅਸੀਂ ਇਹ ਜਿਹੜੇ ਬੰਦੇ ਆ ਇਹਨਾਂ ਨੂੰ ਫੜਾਂਗੇ। ਇਹ ਆਪਾਂ ਨੂੰ ਆਣ ਕੇ ਇੱਥੇ ਮਾਈਕ ਤੇ ਸਾਰੀ ਸੰਗਤ ਨੂੰ ਵਿਸ਼ਵਾਸ ਵੀ ਦਿਵਾਉਣਗੇ ਵੀ ਕਿੰਨੇ ਦਿਨਾਂ ਦਾ ਜਿਹੜਾ ਇਹ ਸਾਨੂੰ ਟਾਈਮ ਦਿੰਦੇ ਆ ਤੇ ਕਿੰਨੇ ਦਿਨਾਂ ਦੇ ਵਿੱਚ ਬੰਦੇ ਫੜੇ ਜਾਂਦੇ ਆ। ਇਸ ਕਰਕੇ ਉੱਚ ਅਫਸਰਾਂ ਦੀ ਗੱਲ ਮੰਨਦੇ ਹੋਏ ਆਪਾਂ ਇਹਨਾਂ ਦੇ ਆਖੇ ਲੱਗ ਕੇ ਜੋ ਵੀ ਇਹਨਾਂ ਟਾਈਮ ਆਪਾਂ ਨੂੰ ਦਿੱਤਾ ਉਸ ਟਾਈਮ ਦੇ ਵਿੱਚ ਬੰਦੇ ਅਰੈਸਟ ਕਰਾਉਣਗੇ ਤੇ ਆਪਾਂ ਇਹ ਧਰਨਾ ਸਮਾਪਤ ਕਰਾਂਗੇ। ਡਿਪਟੀ ਸਾਹਿਬ ਆਓ ਜੀ। ਡਿਪਟੀ ਸਾਹਿਬ, ਛੋਟੀ ਜਿਹੀ ਤਾਰ ਪਰਾਂ ਨੂੰ ਹੋ ਜਾਓ, ਮਾੜਾ ਸਾਈਡ ਤੇ ਹੋ ਜਾਓ।
ਅ, ਜਿੰਨੇ ਵੀ ਇੱਥੇ ਇਕੱਤਰਿਤ ਹੋਏ, ਬੜਾ ਮੰਦਭਾਗੀ ਘਟਨਾ ਹੋਈ ਹੈ ਵੀ ਆਪਣਾ ਇੱਕ ਨੌਜਵਾਨ ਮੁੰਡੇ ਨੂੰ ਸੁਸਾਈਡ ਦੀ ਨੌਬਤ ਪਈ।
ਜਿਹੜੀ ਸੁਸਾਈਡ ਕੀਤੀ ਉਹਨੇ, ਉਹ ਨਹਿਰਾਂ ਛਾਲ ਮਾਰੀ, ਕਈ ਦਿਨ ਬੋਡੀ ਲੱਭਦੇ ਰਹੇ, ਉਹ ਮਿਲੀ ਨਹੀਂ। ਤੇ ਅੱਜ ਅੱਠ ਦਿਨਾਂ ਬਾਅਦ, ਕੱਲ੍ਹ ਅੱਠ ਦਿਨਾਂ ਬਾਅਦ ਉਹ ਬੋਡੀ ਸਰਫੇਸ ਕੀਤੀ ਹੈ ਉਹ ਮੁਕਤਸਰ ਜ਼ਿਲ੍ਹੇ ਲਾਗੇ, ਤੇ ਉੱਥੋਂ ਸਾਡੇ ਤਫਤੀਸ਼ੀ ਤੇ ਪਰਿਵਾਰ ਜਾ ਕੇ ਬੋਡੀ ਲੈ ਕੇ ਆਏ। ਉਹ- ਉਹਨਾਂ ਦੇ ਬਿਆਨ ਲਿਖ ਕੇ ਅ, ਪਰਿਵਾਰ ਦੇ ਅਸੀਂ ਜੋ ਸੁਸਾਈਡ ਨੋਟ ਰਿਕਵਰ ਹੋਇਆ ਸੀ, ਅਸੀਂ ਉਸ ਦੇ ਆਧਾਰ ਦੇ ਉੱਤੇ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਇਸ ਵਿੱਚ ਮੈਂ ਬਤੌਰ ਡੀਐਸਪੀ ਡੀ ਇੱਥੇ ਫਿਰੋਜ਼ਪੁਰ ਤੈਨਾਤ ਹਾਂ ਤੇ ਮੇਰੇ ਕੋਲ ਦੋ ਦਿਨਾਂ ਦਾ ਐਡੀਸ਼ਨਲ ਚਾਰਜ ਹੈ ਆਪਣੇ ਦਿਹਾਤੀ ਸਬ ਡਿਵੀਜ਼ਨ ਦਾ, ਕਿ ਜਿਹੜੇ ਸਬ ਹਲਕਾ ਜੀਓ ਨੇ ਉਹ ਕਿਸੇ ਕਾਰਨ ਛੁੱਟੀ ਤੇ ਹਨ। ਮੈਂ ਪਰ ਸ- ਪਰਿਵਾਰ ਨਾਲ ਉਹਨਾਂ ਦੁੱਖ ਸਾਂਝਾ ਕਰਨਾ ਚਾਹੁੰਦਾ ਕਿ ਬੜੀ ਮਾੜੀ ਘਟਨਾ ਹੋਈ ਹੈ ਤੇ ਤੁਹਾਨੂੰ ਬਤੌਰ ਡੀਐਸਪੀ ਡੀ ਹੁੰਦਿਆਂ, ਨਾ ਮੌਕੇ ਦਾ ਅਫਸਰ ਨਹੀਂ, ਮੈਂ ਡੀਐਸਪੀ ਡੀ ਹੁੰਦਿਆਂ, ਕਿਉਂਕਿ ਜ਼ਿਲ੍ਹੇ ਦੇ ਸਾਰਾ ਸੰਗੀਨ ਜੁਰਮ ਸਾਡੇ ਕੋਲ ਹੁੰਦਾ ਹੈ ਤੇ ਜਿਹੜੇ ਵੀ ਸਾਡੀ ਸੀਆਈਏ ਦੀ ਸਪੈਸ਼ਲ ਟੀਮ ਨੂੰ ਮੈਂ ਟਾਸਕ ਲਾਤਾ ਹੈ ਜੀ ਅੱਜ ਦੁਪਹਿਰ ਦਾ ਹੀ, ਜਦ ਦੀ ਮੈਨੂੰ ਘਟਨਾ ਬਾਰੇ ਪਤਾ ਲੱਗਿਆ ਸੀ, ਡਿਟੇਲਸ ਆਈਆਂ ਸਾਰੀਆਂ। ਦੋ ਦੋਸ਼ੀ ਨੇ ਜਿਹੜੇ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ। ਜਿਹੜੀ ਪੁਲਿਸ ਦੀ ਕੋਈ ਵੀ ਕਾਰਵਾਈ ਹੈ ਇਸ ਕੇਸ ਪ੍ਰਤੀ, ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਐਸਐਚਓ ਸਾਹਿਬ ਨੂੰ, ਇੰਸਪੈਕਟਰ ਗੁਰਮੀਤ ਨੂੰ, ਕੁਲਗੁੜੀ ਵਾਲਿਆਂ ਨੂੰ ਮੈਂ ਡਾਇਰੈਕਸ਼ਨ ਦੇ ਦਿੱਤੀ ਹੈ। ਉੱਚ ਅਫਸਰਾਂ ਦੇ ਵੀ ਧਿਆਨ ਵਿੱਚ ਇਹ ਗੱਲ ਲਿਆ ਦਿੱਤੀ ਗਈ ਹੈ ਤੇ ਜਿਹੜਾ ਇਹ ਕੇਸ ਹੈ ਇਹ ਤਹਿ ਤੀਕਰ ਅਸੀਂ ਐਂਡ ਤੱਕ ਅਰੈਸਟ ਤੋਂ ਬਾਅਦ ਚਲਾਨ ਵੀ ਪ੍ਰੋਪਰ ਦੇ ਕੇ ਤੇ ਕੋਰਟ 'ਚ ਇਹਨੂੰ ਲੈ ਕੇ ਜਾਵਾਂਗੇ। ਧੰਨਵਾਦ। ਸਾਡੀ ਇੱਥੇ ਜਿੰਨੇ ਵੀ ਲੋਕੀ ਇਕੱਤਰਿਤ ਹੋਏ, ਪਰਿਵਾਰ ਨੂੰ ਆਹੀ ਬੇਨਤੀ ਹੈ ਵੀ ਸਰ ਅਸੀਂ ਨਿਮਰਤਾ ਤਹਿਤ ਨਿਮਰਤਾ ਸਹਿਤ ਤੁਹਾਡੇ ਕੋਲ ਆਏ ਹਾਂ ਕਿ ਜਿਹੜੇ ਇੱਥੇ ਲੋਕ ਨਾਗਰਿਕ ਹੋਰ ਸ਼ਰਧਾਲੂ ਜਿਹੜੇ ਗੁਰਦੁਆਰਾ ਸਾਹਿਬ ਆਉਣਾ ਚਾਹੁੰਦੇ ਆ, ਉਹ ਇੱਥੇ ਆਪਾਂ ਧਰਨਾ ਲਾਉਣ ਕਰਕੇ ਥੋੜ੍ਹੇ ਤ- ਪਰੇਸ਼ਾਨੀ ਉਹਨਾਂ ਨੂੰ ਹੋ ਰਹੀ ਹੈ। ਰਾਤ ਦਾ ਵੇਲਾ ਹੋ ਗਿਆ, ਆਪਾਂ ਇਹ ਨਹੀਂ ਚਾਹੁੰਦੇ ਕੋਈ ਹੋਰ ਮੰਦਭਾਗੀ ਘਟਨਾ ਹੋ ਜੇ। ਤਾਂ ਸਾਡੀ ਇਹੀ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਇੱਕ ਬੇਨਤੀ ਹੈ ਕਿ ਤੁਸੀਂ ਕਿਰਪਾ ਕਰਕੇ ਸਾਡੀ ਗੱਲ ਮੰਨੋ, ਸਾਡੇ ਤੇ ਇਤਬਾਰ ਕਰੋ ਤੇ ਅਸੀਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਾਂਗੇ ਤੇ ਸਲਾਖਾਂ ਪਿੱਛੇ ਧੱਕਾਂਗੇ। ਧੰਨਵਾਦ।
ਕੋਈ ਟਾਈਮ ਬਾਉਂਡ ਡਿਪਟੀ ਸਾਹਿਬ ਵਿੱਚ?
ਟਾਈਮ ਬਾਉਂਡ ਤਾਂ ਜੀ ਮੈਂ ਹੁਣ ਘੰਟਿਆਂ 'ਚ ਵੀ ਹੋ ਸਕਦਾ, ਦਿਨਾਂ 'ਚ ਵੀ ਹੋ ਸਕਦਾ, ਇਹ ਤਾਂ ਹੈ ਨਹੀਂ ਜਦ ਹੀ ਦੋਸ਼ੀ ਮਿਲ ਗਿਆ। ਸਾਡੇ ਲਈ ਤਾਂ ਦੋਸ਼ੀ ਹੈ ਜੀ ਉਹ, ਤੇ ਅਸੀਂ ਉਹਨੂੰ ਇਤਬਾਰ ਕਰੋ ਸਾਡੇ ਤੇ। ਅਸੀਂ ਸੀ ਆਈ ਏ ਦੀ ਟੀਮ ਪੂਰੀ ਲਾ ਰੱਖੀ ਹੈ, ਮੇਰੇ ਬਿਆਲੀ ਮੁੰਡੇ ਨੇ ਉੱਥੇ ਸਾਰੇ, ਆਪਰੇਸ਼ਨ ਟੀਮ ਵਾਲੀ ਮੈਂ ਲਾਤੀ ਹੈ, ਸਪੈਸ਼ਲ ਬ੍ਰਾਂਚ ਇੰਚਾਰਜ ਸਾਡੇ ਕੋਲ ਹੈਗੇ ਹੈ, ਅ, ਇਹਨਾਂ ਦੀ ਟੀਮ ਵੀ ਲੱਗ ਗਈ ਤੇ ਅਸੀਂ ਜਲਦ ਤੋਂ ਜਲਦ ਫੜ ਕੇ ਉਹਨਾਂ ਨੂੰ ਸਲਾਖਾਂ ਪਿੱਛੇ ਧੱਕਾਂਗੇ। ਬਹੁਤ ਬਹੁਤ ਧੰਨਵਾਦ।
ਆ ਲੈ ਲਓ।
ਅ, ਤਾਂ ਬਿਲਕੁਲ ਜਿਹੜੀ ਫਿਰੋਜ਼ਪੁਰ ਪੁਲਿਸ ਆ ਉਹ ਵੀ ਇੱਥੇ ਮੌਕੇ ਤੇ ਇਸ ਪ੍ਰਦਰਸ਼ਨ ਅ, ਕਾਰੀ ਜਿੱਥੇ ਬੈਠੇ ਨੇ, ਧਰਨਾਕਾਰੀ ਬੈਠੇ ਨੇ, ਲਾਸ਼ ਨੂੰ ਇੱਥੇ ਰੋਡ ਤੇ ਰੱਖ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਪਿਛਲੇ ਕਾਫੀ ਟਾਈਮ ਤੋਂ। ਉੱਥੇ ਡੀਐਸਪੀ ਡੀ ਫਤਿਹ ਸਿੰਘ ਬਰਾੜ ਪਹੁੰਚੇ ਨੇ ਤੇ ਉਹਨਾਂ ਨੇ ਯਕੀਨ ਦਿਵਾਇਆ ਕਿ ਤੁਸੀਂ ਪਲੀਜ਼ ਇਸ ਧਰਨੇ ਨੂੰ ਜਿਹੜਾ ਉਹ ਖਤਮ ਕਰ ਦਿਓ, ਕਿਉਂਕਿ ਅ, ਦੂਜੇ ਪਾਸੇ ਅ, ਗੁਰਦੁਆਰਾ ਜਾਮਣੀ ਸਾਹਿਬ ਬਜੀਦਪੁਰ ਦਾ ਜਿਹੜਾ ਮੇਨ ਗੇਟ ਆ ਔਰ ਕਿਉਂਕਿ ਇਸ ਜਗ੍ਹਾ ਤੇ ਸੰਗਤ ਨੇ ਵੀ ਆਉਣਾ ਹੈ ਔਰ ਮੇਨ ਰੋਡ ਆ ਫਿਰੋਜ਼ਪੁਰ ਮੋਗਾ ਲੁਧਿਆਣਾ ਚੰਡੀਗੜ੍ਹ ਹਾਈਵੇ ਜ਼ੀਰੋ ਪੰਜ ਇਹ ਨੈਸ਼ਨਲ ਹਾਈਵੇ ਆ ਔਰ ਇਹ ਬਿਲਕੁਲ ਮੁਕੰਮਲ ਪਿਛਲੇ ਕਾਫੀ ਘੰਟਿਆਂ ਤੋਂ ਜਿਹੜਾ ਬੰਦ ਪਿਆ। ਤਾਂ ਯਕੀਨ ਜਿਹੜਾ ਉਹਨਾਂ ਨੂੰ ਇੱਕ ਵਾਰ ਜ਼ਰੂਰ ਦਵਾਇਆ ਗਿਆ ਕਿ ਜਿਹੜਾ ਅਸੀਂ ਕੁਝ ਘੰਟੇ ਵੀ ਲੱਗ ਸਕਦੇ ਆ, ਕੁਝ ਦਿਨ ਵੀ ਲੱਗ ਸਕਦੇ, ਪਰ ਦੋਸ਼ੀ ਜਿਹੜੇ ਆ ਉਹਨਾਂ ਨੂੰ ਨਹੀਂ ਬਖਸ਼ਾਂਗੇ। ਉਹਨਾਂ ਦੋਸ਼ੀਆਂ ਨੂੰ ਫੜ ਕੇ ਅਸੀਂ ਸਲਾਖਾਂ ਦੇ ਪਿੱਛੇ ਜ਼ਰੂਰ ਸੁੱਟਾਂਗੇ, ਇੰਨਾ ਸਾਡੇ ਤੇ ਯਕੀਨ ਕਰੋ। ਇਹ ਪੁਲਿਸ ਨੇ ਜਿਹੜਾ ਪੱਖ ਆਪਣਾ ਉਹ ਰੱਖਿਆ ਹੈਗਾ। ਦੂਜੇ ਪਾਸੇ ਹੁਣ ਦੇਖਦੇ ਹਾਂ ਜਿਹੜੇ ਪ੍ਰਦਰਸ਼ਨਕਾਰੀ ਨੇ ਜਾਂ ਜਿਹੜੇ ਧਰਨਾਕਾਰੀ ਨੇ ਉਹ ਫਿਲਹਾਲ ਆਪਣੀ ਸਟੇਜ ਦੇ ਮਾਧਿਅਮ ਦੇ ਰਾਹੀਂ ਉਸੇ ਤਰੀਕੇ ਨਾਲ ਜਿਹੜਾ ਉੱਥੇ ਰੀਪ੍ਰਜ਼ੈਂਟ ਕਰ ਰਹੇ ਨੇ, ਕਿਉਂਕਿ ਜਿਹੜੇ ਲੋਕ ਪ੍ਰਦਰਸ਼ਨ ਕਰ ਰਹੇ ਨੇ, ਜਿਹੜੇ ਉਹਨਾਂ ਦੇ ਨਾਲ ਲਾਸ਼ ਨੂੰ ਰੋਡ ਤੇ ਰੱਖ ਕੇ ਇੱਥੇ ਬੈਠੇ ਨੇ, ਤਾਂ ਉਹਨਾਂ ਨੂੰ ਇਹ ਗੱਲ ਹੀ ਕਹੀ ਜਾ ਰਹੀ ਹੈ ਕਿ ਪ੍ਰਦਰਸ਼ਨ ਨੂੰ ਖਤਮ ਕੀਤਾ ਜਾਵੇ। ਬਾਕੀ ਦੇਖਦੇ ਹਾਂ ਪ੍ਰਦਰਸ਼ਨਕਾਰੀ ਹੁਣ ਕਿੰਨੀ ਦੇਰ ਤੱਕ ਇਸ ਧਰਨੇ ਨੂੰ ਚੱਕਦੇ ਨੇ। ਬਾਕੀ ਇੱਧਰ ਹੋਰ ਵੀ ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲਏ ਆ ਕਰ ਲੈਂਦੇ ਹਾਂ। ਪਰਿਵਾਰਕ ਮੈਂਬਰ ਕਿਹੜੇ ਨੇ ਜੀ ਉਹਨਾਂ ਦੇ ਪਰਿਵਾਰਕ ਮੈਂਬਰ? ਹਾਂ, ਤਾਂ ਬਿਲਕੁਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਆ ਜਿਹੜੀ ਜ਼ਰੂਰ ਕਰ ਲੈਂਦੇ ਆ। ਤਾਂ ਇਹ ਉਹਨਾਂ ਦੇ ਇਹ ਮਾਤਾ ਨੇ ਜੀ? ਹਾਂਜੀ। ਪਿਤਾ ਜੀ ਇਹਨਾਂ ਦੇ? ਅੱਛਾ, ਮਤਲਬ ਤੁਹਾਡਾ ਬੇਟਾ ਸੀ ਜੀ?
ਹਾਂਜੀ।
ਕਿੰਨੀ ਮਾਤਾ ਉਮਰ ਸੀਗੀ
ਹੁਣ ਉਹਦੀ? ਅਠੱਤੀ ਸਾਲ ਦੀ। ਅਠੱਤੀ ਸਾਲ।
ਘਰੇ ਆ ਕੇ ਵੀ ਉਹ ਕਹਿ ਕੇ ਗਏ ਨੇ, ਜਦੋਂ ਜਿਹੜੀ ਗੱਲ ਤੋਂ ਮੁੰਡੇ ਨੇ ਗਲਤ ਸਟੈਪ ਚੱਕਿਆ, ਘਰੇ ਆ ਕੇ ਕੋਈ ਧਮਕੀ ਧਮਕੀ ਕੁਝ ਦੇ ਕੇ ਗਏ ਸੀ ਜੀ ਉਹ?
ਘਰੇ ਆਉਂਦੇ ਹੀ ਰਹੇ, ਸਾਨੂੰ ਨਹੀਂ ਪਤਾ ਉਹਨੂੰ ਕੀ ਕਹਿੰਦੇ ਸੀ। ਅੰਦਰ ਬਹਿ ਜਾਂਦੇ ਸੀ ਦੋਵੇਂ ਜਾਣੇ, ਤੇ ਮੇਰੀ ਨੂੰਹ ਵੀ ਕੋਲ ਸੀ, ਜੇ ਨੂੰਹ ਨੇ ਚਾਹ ਫੜਾ ਕੇ ਬਣਾ ਕੇ ਫੜਾਉਣੀ ਤੇ ਬਾਹਰ ਡਾ ਲੈਣਾ ਨੂੰ ਚਾਹ ਫੜ ਕੇ। ਇਹ ਨਹੀਂ ਪਤਾ ਉਹਦੇ ਨਾਲ ਕੀ ਗੱਲਾਂ ਕਰਦੇ ਰਹੇ, ਕੀ ਨਹੀਂ ਕਰਦੇ ਰਹੇ। ਪਰ ਉਹਨੇ ਉਹ ਜਿਹੜਾ ਚਿੱਠੀ ਲਿਖ ਕੇ ਰੱਖੀ ਆ, ਉਹਦੇ ਤੇ ਲਿਖਿਆ ਲਈ ਮੈਨੂੰ ਇੱਕ ਕਰੋੜ ਤੇ ਨੱਬੇ ਲੱਖ ਰੁਪਈਆ ਮੇਰੇ ਲਈ ਖਾ ਗਏ ਆ, ਠੱਗੀ ਮਾਰੀ ਉਹਨੇ ਕੋਠੀ ਦਾ।
ਤੁਹਾਡੇ ਤੁਹਾਡੇ ਮੁੰਡੇ ਦਾ ਇੱਕ ਕਰੋੜ ਨੱਬੇ ਲੱਖ ਦੀ ਠੱਗੀ ਉਹਨਾਂ ਨੇ ਮਾਰੀ ਹੈ?
ਉਹਨਾਂ ਨੇ ਜੀ, ਹਾਂਜੀ। ਤੇ ਉਹਨਾਂ ਨੇ ਮਾਰੀ, ਨਾਲੇ ਉਹ ਤੋਂ ਧੋਖੇ ਨਾਲ ਦੋ ਪੈਲੀ ਦੋ ਕਿੱਲੇ ਪੈਲੀਆਂ ਦੇ ਵੀ ਲਿਖਾ ਲਏ ਆ।
ਲਿਖਾ ਲਈ ਆ।
ਹਾਂਜੀ, ਉਹਨਾਂ ਪਾ ਬਿਆਨਾ ਕਰਾ ਲਿਆ। ਪੈਲੀ ਤਾਂ ਉਹਨਾਂ ਦੇ ਪੈਸੇ, ਪੈਲੀ ਤਾਂ ਉਹਨਾਂ ਦੇ ਪਾਪਾ ਦੇ ਨਾਂ ਹੀ ਆ, ਤੇ ਪਰ ਉਹਨਾਂ ਨੇ ਬਿਆਨਾ ਕਰਾ ਲਿਆ, ਸਰਕਾਰੀ ਰੇਟ ਤੇ ਬਿਆਨਾ ਕਰਾ ਲਿਆ।
ਅੱਛਾ।
ਤੇ ਨਾਲੇ ਇੰਨਾ ਪੈਸਾ ਖਾ ਗਏ। ਮੇਰਾ ਪੁੱਤ ਤਾਂ ਕੋਠੀ ਪਾਉਣ ਲੱਗਾ, ਕੋਠੀ ਅੱਧ ਵਿਚਾਲੇ ਖੜੀ ਆ, ਇਹਨਾਂ ਨੇ ਧੋਖੇ ਨਾਲ ਪੈਸਾ ਲੈ ਲਿਆ। ਗਿਆ ਤੇਰਾਂ ਸਾਲ ਦਾ ਬੱਚਾ ਉਹਦਾ।
ਅੱਛਾ।
ਤੇ ਨੂੰਹ ਮੇਰੀ ਰੁਲਦੀ ਫਿਰਦੀ, ਬੱਚਾ ਰੁਲਦਾ ਫਿਰਦਾ ਸੀ, ਤਾਂ ਅੱਠ ਦਿਨ ਹੋ ਗਏ ਰੋਈ ਜਾਂਦਿਆਂ ਨੂੰ। ਸਾਨੂੰ ਕੋਈ ਇਨਸਾਫ ਨਹੀਂ ਮਿਲਦਾ। ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਨੂੰ ਫੜਿਆ ਜਾਵੇ, ਮੇਰੇ ਪੁੱਤ ਦਾ ਇਨਸਾਫ ਮਿਲੇ ਸਾਨੂੰ, ਤੇ ਮੇਰੇ ਪੋਤੇ ਦਾ ਪੜ੍ਹਾਈ ਵਾਸਤੇ ਕੋਈ ਨਾ ਕੋਈ ਪ੍ਰਬੰਧ ਹੋਵੇ, ਮੇਰੇ ਪੋਤੇ ਦੀ ਕੋਠੀ ਤਿਆਰ।
ਕੱਲਾ ਕੱਲਾ ਹੀ ਮੁੰਡਾ ਸੀ ਤੁਹਾਡਾ?
ਹਾਂਜੀ, ਕੱਲਾ ਹੀ ਬੇਟਾ ਮੇਰੇ। ਮੇਰੇ ਦੋ ਬੇਟੇ ਆ, ਗਾਂ ਬੇਟੇ ਦਾ ਕੱਲਾ ਹੀ ਬੇਟਾ।
ਚਾਹੁੰਦਾ ਕਿ ਕੱਲਾ?
ਹਾਂਜੀ।
ਇਹ ਫਾਦਰ ਨੇ ਜੀ? ਹਾਂਜੀ। ਤੁਹਾਡਾ ਬੇਟਾ ਸੀ ਜੀ?
ਹਾਂਜੀ।
ਪਹਿਲਾਂ ਵੀ ਕਦੇ ਕੋਈ ਧਮਕੀਆਂ ਧਮਕੀਆਂ ਉਹਨਾਂ ਨੇ ਦਿੱਤੀਆਂ ਸੀ ਜੀ?
ਇਹ ਆਉਂਦਾ ਰਿਹਾ ਅੰਦਰ ਬਹੁਤ, ਦੋ ਤਿੰਨ ਵਾਰੀ ਆਇਆ। ਮੈਂ ਉਹਨੂੰ ਪੁੱਛਿਆ ਵੀ ਆ, ਮੈਂ ਮੈਂ ਕੰਮ ਮੈਨੂੰ ਦੱਸ ਦੇ ਵੀ ਕੀ ਆ। ਕਹਿੰਦਾ ਨਹੀਂ ਜੀ, ਉਹਦੇ ਤੱਕ ਹੀ ਕੰਮ ਆ।
ਉਸੇ ਦੇ ਨਾਲ
ਉਸੇ ਨੇ ਸਾਰੇ ਧਮਕੀਆਂ ਵੀ ਦਿੱਤੀਆਂ, ਸਾਰਾ ਕੀਤਾ, ਪੈਸੇ ਲੈਣ। ਉਹ ਦੋ ਤਿੰਨ ਦਿਨਾਂ ਤੋਂ ਦੁਖੀ ਐਡਾ ਸੀ ਤੇ
ਹੂੰ।
ਅੱਛਾ, ਤੁਹਾਡੇ ਨਾਲ ਗੱਲ ਵੀ ਨਹੀਂ ਉਹਨਾਂ ਨੇ ਕੋਈ ਕੀਤੀ ਵੀ ਮੇਰੇ ਨਾਲ ਆਹ ਕੁਛ ਹੋ ਰਿਹਾ?
ਨਹੀਂ ਨਹੀਂ ਜੀ, ਜੇ ਗੱਲ ਮੇਰੇ ਨਾਲ ਹੋਈ ਤਾਂ ਫਿਰ ਮੈਂ ਕਦੋਂ
ਸਾਨੂੰ ਤਾਂ ਕਰਨ ਹੀ ਨਹੀਂ ਦਿੰਦੇ ਸੀ ਉਹ।
ਜੇ ਜੇ ਮੁੰਡੇ ਨਾਲ ਤੁਹਾਡੇ ਨਾਲ ਸ਼ਾਇਦ ਗੱਲ ਮਾੜੀ ਮੋਟੀ ਹੋ ਜਾਂਦੀ, ਕੋਈ ਦੁੱਖ ਸਾਂਝਾ ਕਰ ਲੈਂਦਾ ਤੁਹਾਡੇ ਨਾਲ, ਤਾਂ ਸ਼ਾਇਦ ਇਹ ਕਦਮ ਨਾ ਚੱਕਦਾ।
ਨਾ ਚੱਕਦਾ ਜੀ। ਆਪ ਜੇ ਉਹ ਹੀ ਦੱਸ ਦਿੰਦੇ ਵੀ ਅਸੀਂ ਆਹ ਗੱਲ ਜੀ ਮੈਂ-
ਉਹਨਾਂ ਨੂੰ ਛੋਟੇ ਬੇਟੇ ਨੇ ਕਿਹਾ ਵੀ।
ਹਾਂ, ਉਹ ਵੀ ਦੱਸ ਦਿੰਦੇ ਤਾਂ ਵੀ ਕੋਈ ਮ- ਹਾਂ।
ਠੀਕ ਹੈ। ਅੱਛਾ, ਕੋਈ ਅ, ਕੋਈ ਵੀ ਇਹੋ ਜਿਹੀ ਨਹੀਂ ਅ, ਗੱਲ ਮੁੰਡੇ ਨੇ ਕਦੇ ਕੀਤੀ ਤੁਹਾਡੇ ਨਾਲ?
ਨਹੀਂ ਨਹੀਂ ਜੀ, ਨਹੀਂ, ਸਾਡੇ ਨਾਲ ਕੋਈ ਗੱਲ ਨਹੀਂ ਹੋਈ।
ਠੀਕ ਹੈ।
ਹਾਂ।
ਬਿਲਕੁਲ। ਅ, ਤਾਂ ਅ, ਮ੍ਰਿਤਕ ਅ, ਨੌਜਵਾਨ ਦੇ ਅ, ਜਿਹੜੇ ਮਾਤਾ ਪਿਤਾ ਨੇ, ਤਾਂ ਬੜੀ ਬੜੀ ਜਿਹੜੀ ਅ, ਤਰਾਸਦੀ ਵਾਲੀ ਗੱਲ ਕਹਿ ਸਕਦੇ ਹਾਂ ਕਿ ਪ੍ਰਦਰਸ਼ਨ ਕਰਨਾ ਪਿਆ, ਧਰਨਾ ਲਾਉਣਾ ਪਿਆ, ਲਾਸ਼ ਨੂੰ ਰੋਡ ਤੇ ਰੱਖ ਕੇ ਪ੍ਰਦਰਸ਼ਨ ਕਰਨ ਲਈ ਮਜਬੂਰ ਹੋਣਾ ਪਿਆ। ਔਰ ਅੱਜ ਫਿਲਹਾਲ ਹੁਣ ਜਿਹੜਾ ਪੁਲਿਸ ਦੇ ਵੱਲੋਂ ਯਕੀਨ ਤਾਂ ਦਵਾ ਦਿੱਤਾ ਗਿਆ ਹੈ ਕਿ ਇਹਨਾਂ ਦੋਸ਼ੀਆਂ ਨੂੰ ਫੜ ਲਾਂਗੇ, ਪਰ ਹੁਣ ਜਿਹੜਾ ਪ੍ਰਦਰਸ਼ਨ ਆ ਡੇਢ ਦੋ ਘੰਟਿਆਂ ਬਾਅਦ ਜਿਹੜਾ ਉਹ ਅ, ਚੱਕ ਲਿਆ ਗਿਆ ਧਰਨਾ, ਔਰ ਦੇਖਦੇ ਹਾਂ ਹੁਣ ਪੁਲਿਸ ਇਸ ਦੇ ਉੱਪਰ ਕੀ ਕੁਝ ਕਾਰਵਾਈ ਕਰਦੀ ਆ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੋਖ ਕਰ ਲੈਣ ਦਾ ਨਿੰਮੇ ਹੋਰੀ ਇੱਥੇ ਖੜੇ।